ਇਸ ਤਰ੍ਹਾਂ ਦੇ ਉਪਰਾਲੇ ਹਰ ਪਿੰਡ-ਪਿੰਡ ਦੇ ਵਿੱਚ ਹੋਣੇ ਚਾਹੀਦੇ ਹਨ। ਧੰਨਵਾਦ ਜੀਐਚਜੀ ਅਕੈਡਮੀ ਦਾ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ। ਸਿੱਖ ਧਰਮ ਬਾਰੇ ਵਿਚਾਰਾਂ ਬਾਰੇ ਬਹੁਤ ਵਧੀਆ ਸਿੱਖੀ ਬਾਰੇ ਗੱਲਾਂ ਦੱਸੀਆਂ ਜਾਂਦੀਆਂ। ਇਹ ਬਹੁਤ ਵਧੀਆ ਮਹੱਤਵਪੂਰਨ ਉਪਰਾਲਾ ਹੈ। ਅਸੀਂ ਧੰਨਵਾਦ ਕਰਦੇ ਹਾਂ ਇਸ ਅਕੈਡਮੀ ਦਾ ਜਿਨ੍ਹਾਂ ਨੇ ਇਹ ਉਦਮ ਕੀਤਾ ਅਤੇ ਨੌਜਵਾਨ ਪੀੜ੍ਹੀ ਨੂੰ ਮੇਰੀ ਸਿੱਖੀ ਮੇਰੀ ਪਹਿਚਾਣ ਦੇ ਨਾਲ ਜੋੜਿਆ ਜਿਵੇਂ ਇਹ ਉਪਰਾਲਾ ਹਰ ਹਰਪਿੰਡ ਵਿੱਚ ਹੋਣਾ ਚਾਹੀਦਾ ਹੈ ਇਹ ਉਪਰਾਲਾ ਬਹੁਤ ਹੀ ਵਧੀਆ ਹੈ ਮੱਲੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਇਸ ਤਰ੍ਹਾਂ ਦੇ ਉਪਰਾਲੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕਰਦੇ ਆ ਰਹੇ ਹੈ ਜੀਐਚਜੀ ਅਕੈਡਮੀ ਕੋਠੇਬਗੂ ਜਗਰਾਉ ਵੱਲੋਂ ਮੇਰੀ ਸਿੱਖੀ ਮੇਰੀ ਪਛਾਣ ਗੁਰਮਤ ਮੁਕਾਬਲੇ ਕਰਵਾਈ ਜਾ ਰਹੇ ਹਨ ਵਾਹਿਗੁਰੂ ਤੁਹਾਡੇ ਗੁਰੂ ਵਾਹਿਗੁਰੂ 10 ਨਵੰਬਰ 2024 ਨੂੰ ਗੁਰਮਤਮਕਾਬਲਾ ਸੈਂਟਰ ਰਾਮਗੜ੍ਹ ਪੁੱਲਰ ਅਤੇ ਸਲੀਮਪੁਰਾ ਵਿਖੇ ਕਰਵਾਇਆ ਗਿਆ ਵਾਹਿਗੁਰੂ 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 ਸੈਂਟਰ ਰਾਮਗੜ੍ਹ ਪੁੱਲਰ ਵਿਖੇ ਇਹ ਮੁਕਾਬਲਾ ਸਵੇਰੇ 9 ਵਜੇ ਕਰਵਾਇਆ ਗਿਆ ਵਾਹਿਗੁਰੂ ਮੁਕਾਬਲੇ ਵਿੱਚ ਵਿਦਿਆਰਥੀਆਂ ਦੇ ਨਾਲ-ਨਾਲ ਉਹਨਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਰਾਮਗੜ੍ਹ ਪੁੱਲਰ ਵਿਖੇ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਬਹੁਤ ਸਾਰੇ ਬੱਚਿਆਂ ਨੇ ਵੱਲ ਚੜ ਕੇ ਹਿੱਸਾ ਲਿਆ ਇਸ ਤਰ੍ਹਾਂ ਦੇ ਉਪਰਾਲੇ ਹਰ ਪਿੰਡ-ਪਿੰਡ ਦੇ ਵਿੱਚ ਹੋਣੇ ਚਾਹੀਦੇ ਹਨ ਧੰਨਵਾਦ ਜੀ ਐਚ ਜੀ ਅਕੈਡਮੀ ਦਾ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਇਸ ਨਾਲ ਹਰ ਇੱਕ ਬੱਚੇ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਮਿਲੇਗੀ ਧੰਨਵਾਦ ਫਿਰ ਤੋਂ ਕਰਦੇ ਆ ਜੀਐਜ ਅਕੈਡਮੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਾਡੇ ਨਗਰ ਦੇ ਅੰਦਰ ਬਹੁਤ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਗਿਆ ਨੌਜਵਾਨ ਪੀੜ੍ਹੀ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਜਾ ਰਿਹਾ ਹੈ ਜਿਸ ਵਿੱਚ ਬੱਚਿਆਂ ਨੂੰ ਇਹ ਪਤਾ ਲੱਗ ਜਾਂਦਾ ਵੀ ਸਾਡੇ ਗੁਰੂ ਸਹਿਬਾਨ ਕੌਣ ਸਨ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਸਾਡੇ ਗੁਰੂ ਸਹਿਬਾਨਾਂ ਨੇ ਦਿੱਤੀਆਂ ਨੇ ਇਹ ਬਹੁਤ ਵਧੀਆ ਮਹੱਤਵਪੂਰਨ ਉਪਰਾਲਾ ਹੈ ਅਸੀਂ ਧੰਨਵਾਦ ਕਰਦੇ ਹਾਂ ਇਸ ਅਕੈਡਮੀ ਦਾ ਜਿਨ੍ਹਾਂ ਨੇ ਇਹ ਉਦਮ ਕੀਤਾ ਅਤੇ ਨੌਜਵਾਨ ਪੀੜ੍ਹੀ ਨੂੰ ਮੇਰੀ ਸਿੱਖੀ ਮੇਰੀ ਪਹਿਚਾਨ ਦੇ ਨਾਲ ਜੋੜਿਆ ਜਿੱਥੇ ਅਸੀਂ ਸਿੱਖਾਂ ਦੇ ਬੱਚੇ ਆ ਸਾਡੇ ਬੱਚਿਆਂ ਨੂੰ ਵੀ ਇਹ ਪਤਾ ਨਹੀਂ ਹੁੰਦਾ ਵੀ 10 ਗੁਰੂ ਸਹਿਬਾਨਾਂ ਦੇ ਨਾਮ ਕੀ ਹੁੰਦੇ ਨੇ ਜਾਂ 10 ਗੁਰੂ ਸਹਿਬਾਨਾਂ ਨੇ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਇਥੋਂ ਤੱਕ ਬੱਚਿਆਂ ਦੀ ਗੱਲ ਤਾਂ ਛੱਡੋ ਬਹੁਤ ਸਿਆਣੇ ਪੁਰਸ਼ਾਂ ਨੂੰ ਵੀ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੁੰਦਾ ਸੋ ਜੋ ਜੀਐਚਜੀ ਅਕੈਡਮੀ ਜਗਰਾਉਂ ਦੇ ਵਿੱਚ ਹੈ ਉਸ ਵੱਲੋਂ ਬਹੁਤ ਵਧੀਆ ਪਿਛਲੇ ਕਈ ਦਿਨਾਂ ਤੋਂ ਉਪਰਾਲਾ ਕੀਤਾ ਜਾ ਰਿਹਾ ਹੈ ਜਿਸ ਵਿੱਚ ਬੱਚੇ ਜਿਹੜੇ ਨੇ ਵਿਸ਼ੇਸ਼ ਤੌਰ ਤੇ ਭਾਗ ਲੈ ਰਹੇ ਨੇ ਅਤੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਵਾਸਤੇ ਉਹਨਾਂ ਨੂੰ ਵੱਡੇ ਵੱਡੇ ਇਨਾਮ ਵੀ ਜਿਹੜੇ ਦਿੱਤੇ ਜਾਂਦੇ ਨੇ ਤਾਂ ਜੋ ਬੱਚੇ ਗੁਰਸਿੱਖੀ ਨੂੰ ਪੜ੍ਹ ਕੇ ਗੁਰਸਿੱਖੀ ਦੇ ਨਾਲ ਜੁੜ ਸਕਣ ਜੇ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਕੋਈ ਸਵਾਲ ਵੀ ਪੁੱਛਦਾ ਹੈ ਤੇ ਜਬ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮੁਕਾਬਲੇ ਕਰਵਾਏ ਜਾਣਗੇ ਤਾਂ ਬੱਚਿਆਂ ਨੂੰ ਇਸ ਬਾਰੇ ਪੂਰੀ ਤਰ੍ਹਾਂ ਪਤਾ ਹੁੰਦਾ ਹੈ ਵੀ ਸਾਡੀ ਸਿੱਖੀ ਦੇ ਵਿੱਚ ਕੀ ਕੀ ਹੋਇਆ ਗਿਆਨ ਹੁੰਦਾ ਹੈ ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਜੀ ਐਚ ਜੀ ਜੋ ਅਕੈਡਮੀ ਜਗ੍ਹਾ ਆਉਂਦੀ ਹੈ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਸਿੱਖੀ ਮੇਰੀ ਪਹਿਚਾਣ ਆਪ ਨੂੰ ਦੱਸਿਆ ਜਾਂਦਾ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਨੂੰ ਪਤਾ ਹੀ ਆ ਕਿ ਬੱਚਿਆਂ ਦਾ ਪੇਪਰ ਹੋ ਰਿਹਾ ਵਾ ਜਿਹਦੇ ਜਿਹਦੇ ਵਿੱਚ ਸਿੱਖ ਧਰਮ ਬਾਰੇ ਵਿਚਾਰਾਂ ਬਾਰੇ ਬਹੁਤ ਵਧੀਆ ਸਿੱਖੀ ਬਾਰੇ ਗੱਲਾਂ ਦੱਸੀਆਂ ਜਾਂਦੀਆਂ ਤੇ ਇਹਨਾਂ ਨੇ ਬਹੁਤ ਵਧੀਆ ਪ੍ਰਾਲਾ ਕੀਤਾ ਤੇ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕੈਡਮੀ ਦੇ ਵਿਦਿਆਰਥੀਆਂ ਵੱਲੋਂ ਕਬਿਸ਼ਰੀ ਵਾਰਾਂ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਕੈਡਮੀ ਵੱਲੋਂ ਜੇਤੂ ਉਤਿਆਰਥੀਆਂ ਨੂੰ ਆਕਰਸ਼ਕ ਇਨਾਮ ਅਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਕੀਤਾ ਗਿਆ। ਹੈ ਮੈਂ ਪਿੰਡ ਰਾਮਗੜ੍ਹਪੁਰ ਨਦੀ ਰਹਿਣ ਵਾਲੀ ਹਾਂ ਮੈਂ ਮੇਰੀ ਸਿੱਖੀ ਮੇਰੀ ਪਛਾਣ ਵਿੱਚ ਪੇਪਰ ਦਿੱਤਾ ਸੀ ਜਿਸ ਵਿੱਚ ਕਿ ਮੇਂ ਤੀਜੀ ਪੋਜੀਸ਼ਨ ਆਈ ਹੈ ਮੈਂ ਅੱਗੇ ਹੋਰ ਮਿਹਨਤ ਕਰਨਾ ਚਾਹੁੰਦੀ ਹਾਂ ਮੈਂ ਇਸ ਮੁਕਾਬਲੇ ਵਿੱਚ ਸਿੱਖਾਂ ਦੇ ਹੋਏ ਜ਼ਬਰ ਜ਼ੁਲਮ ਅਤੇ ਉਹਨਾਂ ਦੀ ਇਨੀ ਮਿਹਨਤ ਨਾਲ ਕੀਤੀ ਹੋਈ ਕਮਾਈ ਦੇ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਹੈ ਇਸ ਵਿੱਚ ਮੇਰੇ ਮਾਪਿਓ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ ਜਿਸ ਵਿੱਚ ਕਿ ਮੇਰੇ ਦਾਦਾ ਜੀ ਸਰਦਾਰ ਅਸ਼ੋਕ ਸਿੰਘ ਰਾਏ ਨੇ ਮੈਨੂੰ ਅੱਗੇ ਵਧਣ ਲਈ ਹੋਰ ਪ੍ਰੇਰਿਤ ਕੀਤਾ ਹੈ ਅਤੇ ਮੈਂ ਚਾਹੁੰਦੀ ਹਾਂ ਕਿ ਅੱਗੇ ਉਹਨਾਂ ਦਾ ਨਾਮ ਹੋਰ ਰੌਸ਼ਨ ਕਰਾਂ ਮੇਰਾ ਨਾਮ ਪ੍ਰਬਜਤ ਕੌਰ ਹੈ ਤੇ ਮੈਂ ਬਹੁਤ ਵਾਲਾ ਦੇ ਰਹਿਣ ਵਾਲੀ ਹਾਂ ਮੈਂ ਸਿੱਖੀ ਮੇਰੀ ਪਛਾਣ ਦਾ ਪੇਪਰ ਦਿੱਤਾ ਸੀ ਜਿਦੇ ਵਿੱਚ ਮੇਰੀ ਪਹਿਲੀ ਪੋਜੀਸ਼ਨ ਆਈ ਹੈ ਤੇ ਮੈਂ ਅੱਗੇ ਸੈਮੀ ਫਾਈਨਲ ਦੇ ਲਈ ਸਿਲੈਕਟ ਹੋ ਚੁੱਕੀ ਹਾਂ ਤੇ ਮੇਰੇ ਪਿਤਾ ਜੀ ਸਰਦਾਰ ਜਗਦੇਵ ਸਿੰਘ ਨੇ ਮੈਨੂੰ ਬਹੁਤ ਸਪੋਰਟ ਕੀਤਾ ਇਸ ਪੇਪਰ ਦੇਣ ਦੇ ਲਈ ਤੇ ਮੈਂ ਉਹਨਾਂ ਦਾ ਨਾਮ ਹੋਰ ਅੱਗੇ ਰੋਸ਼ਨ ਕਰਨਾ ਚਾਹਾਂਗੀ ਮੇਰਾ ਨਾਮ ਸੰਦੀਪ ਕੌਰ ਹੈ ਮੈਂ ਰਾਮਗੜ੍ਹਪੁਰ ਲੱਡੇ ਰਹਿਣ ਵਾਲੀ ਹਾਂ ਮੈਂ ਗੁਰਮਤ ਮੁਕਾਬਲੇ ਦਾ ਪੇਪਰ ਦਿੱਤਾ ਸੀ ਜਿਸ ਵਿੱਚ ਮੇਰੀ ਤੀਸਰੀ ਪੋਜੀਸ਼ਨ ਆਈ ਹੈ ਮੇਰੇ ਪਿਤਾ ਜੀ ਨੇ ਤੇ ਮਾਤਾ ਜੀ ਨੇ ਵੀ ਇਸ ਵਿੱਚ ਮੇਰਾ ਬਹੁਤ ਹੀ ਸਪੋਰਟ ਕੀਤੀ ਉਹ ਅੱਗੇ ਵਧਣ ਵਾਸਤੇ ਕਹਿੰਦੇ ਸਨ ਹੁਣ ਮੈਂ ਉਹ ਪੇਪਰ ਦੁਆਰਾ ਫਾਈਨਲ ਵਿੱਚ ਸੈਲੈਕਟ ਹੋ ਗਈ ਹਾਂ ਹੁਣ ਮੈਂ ਪੇਪਰ ਦੇ ਕੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰੂੰਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੇਰੀ ਸਿੱਖੀ ਮੇਰੀ ਪਛਾਣ ਵਿੱਚ ਹੈ ਕਿਰਵਾਇਦਾਰੇ ਮੁਕਾਬਲੇ ਵਿੱਚ ਭਾਗ ਲਿਆ ਸੀ ਉਸ ਦੇ ਵਿੱਚ ਮੈਂ ਸੈਮੀ ਫਾਈਨਲ ਵਿੱਚ ਸਿਲੈਕਟ ਹੋਈ ਆ ਤੇ ਇਹਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਵਾ ਪਹਿਲਾਂ ਤਾਂ ਸਾਨੂੰ ਆਪਦੇ ਗੁਰਮਈ ਸਿੱਖ ਇਤਿਹਾਸ ਦਾ ਪਤਾ ਲੱਗ ਰਿਹਾ ਹੈ ਤੇ ਨਾਲ ਨਾਲ ਸਾਨੂੰ ਆਪਣੇ ਅ ਗੁਰੂ ਦਸਾਂ ਗੁਰੂਆਂ ਸਾਹਿਬਾਨ ਸਾਹਿਬਾਨ ਨਾਲਾਰੇ ਬਹੁਤ ਕੁਝ ਪਤਾ ਲੱਗ ਰਿਹਾ ਹੈ ਵਾਗੂ ਜੀ ਦਾ ਖਾਲਸਾ ਵਾਗੂ ਜੀ ਕੀ ਫਤਿਹ ਵਾਗੂ ਜੀ ਦਾ ਖਾਲਸਾ ਵਾਗੂ ਜੀ ਕੀ ਫਤਿਹ ਮੈਂ ਮੇਰੀ ਜਿੱਕ ਮੇਰੇ ਪਜਾ ਮੁਕਾਬਲੇ ਵਿੱਚ ਲੱਗੀਆਂ ਅਤੇ ਪੇਪਰ ਵਿੱਚ ਮੈਂ ਵਿਸ਼ੇਸ਼ ਸਨਮਾਨ ਮਿਲਿਆ ਹੈ ਅਤੇ ਮੈਚ ਹੋਣੇ ਆ ਕਿ ਮੈਂ ਆਪਣੇ ਮਾਤਾ ਪਿਤਾ ਦੇ ਨਾਮ ਆਪਣੇ ਮਾਤਾ ਪਿਤਾ ਦੇ ਨਾਮ ਹੋਰ ਰੁਸ਼ ਕਰਾ ਤੇ ਅੱਗੇ ਜਾ ਕੇ ਹੋਰ ਵਧੀਆ ਬਣਾ ਵਜੀਦਿਕਾ ਖਾਲਸਾ ਵਜੀਦਿਕਾ ਕਿਫਤੇ ਐਸੇ ਹੀ ਦੰਦਾ ਦੂਸਰਾ ਮੁਕਾਬਲਾ ਦੁਪਹਿਰ 2 ਵਜੇ ਸੈਂਟਰ ਸਲੇਮਪੁਰਾ ਵਿਖੇ ਕਰਵਾਇਆ ਗਿਆ ਗਾਹਿਰ ਗੁਰੂ ਇਸ ਮੁਕਾਬਲੇ ਵਿੱਚ ਵੱਖ-ਵੱਖ ਪਿੰਡਾਂ ਤੋਂ ਵਿਦਿਆਰਥੀਆਂ ਨੇ ਹਿੱਸਾ ਲਿਆ ਅਤੇ ਵਿਦਿਆਰਥੀਆਂ ਦੇ ਨਾਲ-ਨਾਲ ਉਨ੍ਹਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ। ਗੁਰਜੀ ਖਾਲਸਾ ਵੈ ਗੁਰਜੀ ਕੀ ਫਤਿਹ ਇਹੋ ਜੇ ਪ੍ਰਾਲੀਕਰੋ ਬਹੁਤ ਵਧੀਆ ਵਾ ਮੈਂ ਆਪਦੀ ਪੋਤੀ ਨੂੰ ਤਨਵੀਰ ਨੂੰ ਪੇਪਰ ਦੋਣ ਆਈ ਆ ਬਹੁਤ ਵਧੀਆ ਬਹੁਤ ਵਧੀਆ ਇਹ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਵੈ ਗੁਰਜੀ ਖਾਲਸਾ ਵੈ ਗੁਰਜੀ ਕੀ ਫਤਿਹ ਵੈ ਗੁਰਜੀ ਖਾਲਸਾ ਵੈ ਗੁਰਜੀ ਕੀ ਫਤਿਹ ਮੇਰਾ ਨਾਮ ਕਿਰਨਜੀਤ ਕੌਰ ਹੈ ਮੈਂ ਸਾਡਾ ਪਿੰਡ ਸਲੇਮਪੁਰਾ ਹੈ ਮੈਂ ਆਪਣੇ بیٹے ਜੈਵੀਰ ਦਾ ਪੇਪਰ ਦੋਣ ਆਈ ਆ ਤੇ ਸਾਨੂੰ ਬਹੁਤ ਵਧੀਆ ਲੱਗਿਆ ਕਿ ਇਦਾਂ ਦਾ ਪ੍ਰਾਲਾ ਹਰ ਇੱਕ ਪਿੰਡ ਵਿੱਚ ਹੋਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਧੰਨਵਾਦ ਕਰਦੇ ਹਾਂ ਮੱਲੀ ਪਰਿਵਾਰ ਦਾ ਜਿਨ੍ਹਾਂ ਨੇ ਕਿ ਐਡਾ ਵੱਡਾ ਉਹ ਪ੍ਰਾਲਾ ਕੀਤਾ ਹੈ ਹਰੇਕ ਸਾਲ ਪਿੰਡਾਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਨਗਰਾਂ ਦੇ ਵਿੱਚ ਬੱਚਿਆਂ ਨੂੰ ਗੁਰਮਤ ਦੀ ਵਿਦਿਆ ਗੁਰਮਤ ਦਾ ਗਿਆਨ ਗੁਰਮਤ ਦੀ ਸੋਝੀ ਦਿੱਤੇ ਜਾਂਦੇ ਆ ਤੇ ਬਹੁਤ ਵੱਡਾ ਉਹਨਾਂ ਦੇ ਵੱਲੋਂ ਇਹ ਉਪਰਾਲਾ ਹੈ ਜਿੱਥੇ ਕਿ ਨਗਰ ਦੇ ਬੱਚਿਆਂ ਨੂੰ ਪਹਿਲਾਂ ਸਟਾਫ ਭੇਜ ਕਰਕੇ ਬੁੱਕਸ ਉਹਨਾਂ ਦੇ ਪਾਸ ਪਹੁੰਚਾਈਆਂ ਜਾਂਦੀਆਂ ਫਿਰ ਬੱਚੇ ਪੜ੍ਹਦੇ ਆ ਤੇ ਬਾਅਦ ਵਿੱਚ ਪੇਪਰ ਦਿੰਦੇ ਆ ਸੋ ਤੇ ਬਹੁਤ ਵੱਡਾ ਇੱਕ ਉਪਰਾਲਾ ਹੈ ਮੇਰੀ ਸਿੱਖੀ ਮੇਰੀ ਪਹਿਚਾਨ ਤੇ ਅਸੀਂ ਨਗਰ ਸਲੇਮਪੁਰੇ ਤੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਨਗਰ ਵੱਲੋਂ ਮੱਲੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਇਸ ਤਰ੍ਹਾਂ ਦੇ ਉਪਰਾਲੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕਰਦੇ ਆ ਰਹੇ ਐ ਵਿਦੇਸ਼ਾਂ ਦੇ ਵਿੱਚ ਵੀ ਕਰਦੇ ਐ ਤੇ ਇੰਡੀਆ ਦੇ ਵਿੱਚ ਵੀ ਉਹਨਾਂ ਨੇ ਕਰਨ ਦਾ ਏ ਸੁਭਾਅ ਬਣਾਇਆ ਸੋ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਹੀ ਇਹ ਉਹਨਾਂ ਦਾ ਗੁਰਮਤ ਦਾ ਜਿਹੜਾ ਪ੍ਰਚਾਰ ਐ ਬੜੀ ਵੱਡੀ ਪੱਧਰ ਤੇ ਚੱਲਦਾ ਰਹੇ ਜਿਹਦੇ ਨਾਲ ਨੌਜਵਾਨ ਬੱਚੇ ਛੋਟੇ ਬੱਚੇ ਜਿਨ੍ਹਾਂ ਨੂੰ ਗੁਰਮਤ ਦੀ ਗਿਆਨ ਗੁਰਮਤ ਦੀ ਸੋਝੀ ਆਉਂਦੀ ਰਹੇ ਸੋ ਅਸੀਂ ਉਹਨਾਂ ਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕੈਡਮੀ ਦੇ ਵਿਦਿਆਰਥੀਆਂ ਵੱਲੋਂ ਰਸਪਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਕੈਡਮੀ ਵੱਲੋਂ ਜੇਤੂ ਉਤਾਰਥੀਆਂ ਨੂੰ ਆਕਰਸ਼ਕ ਇਨਾਮ ਅਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਕੀਤਾ ਗਿਆ। ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਗਤ ਸਿੰਘ ਅੱਜ ਮੈਂ ਇਸੇਮ ਪਰ ਵਿਖੇ ਮੇਰੇ ਸਿੱਖੇ ਮੇਰੀ ਪਛਾਣ ਦਾ ਪੇਪਰ ਦਿੱਤਾ ਤੇ ਮੇਰਾ ਪਹਿਲਾ ਸਥਾਨ ਮੈਂ ਹਾਸਲ ਕੀਤਾ ਹੈ ਕਤੇ ਮੈਂ ਫਾਈਨਲ ਚ ਵੀ ਇਸੇ ਤਰ੍ਹਾਂ ਬਾਦ ਚੜ ਕੇ ਹਿਸਾਬ ਲਵਾਗਾ खालसा वाहू जी का खालसा वाहू जी की फतेह मेरा नाम प्राप्त कौर है मेरे पिता जी का नाम गुरसेवक सिंह है मैं मेरी सिक्खी मेरी पहचान का पेपर दता है अगे मैं सैमी फाइनल में नंबर लेके पास होकर अपने माता पिता का नाम रोशन करूँगी मेरा नाम एकम कौर है मैं सिदमावी एडी वाली हाँ मैं जी जी एच जी अकैडमी वालों करवाए करवाए गए गुरमत मुकाबले में हिस्सा लिया मेरी दूजी पोजिशन आई है मैं अगे होर मेहनत कराँगी अपने माँ प्यो का नाम रोशन करूँगी ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਲੀਨ ਕਾ ਮੈਂ ਮੇਰੀ ਸਿੱਖੀ ਮੇਰੀ ਪਛਾਣ ਦਾ ਪੇਪਰ ਦਿੱਤਾ ਸੀ ਜਿਸ ਤੋਂ ਮੇਰਾ ਪਹਿਲਾ ਸਥਾਨ ਆਇਆ ਹੈ ਮੈਂ ਆਪਣੇ ਮਾਪੋ ਦਾ ਨਾਮ ਰੋਸ਼ਨ ਕਰੂੰਗੀ ਅਤੇ ਹੋਰ ਮਿਹਨਤ ਕਰੂੰਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੇਰਾ ਨਾਮ ਕਿਰਤਜੋਤ ਕੌਰ ਹੈ ਅਤੇ ਮੈਂ ਮੇਰੀ ਸਿੱਖੀ ਮੇਰੀ ਪਛਾਣ ਦੇ ਪ੍ਰੋਗਰਾਮ ਵਿੱਚ ਭਾਗ ਲਿੱਤਾ ਸੀ ਜਿਸ ਵਿੱਚ ਮੇਰੀ ਤੀਜੀ ਪੋਜੀਸ਼ਨ ਆਈ ਹੈ ਮੈਂ ਇਦਾਂ ਹੀ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੂੰਗੀ ਅਤੇ ਅੱਗੇ ਵਧਦੀ ਰਹੂੰਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ